ਮੋਇਸਚਰ ਜ਼ਿਆਦਾ ਹੋਣ ਦੇ ਕਾਰਨ ਮੰਡੀ ਦੇ ਵਿੱਚ ਕਣਕ ਦੀ ਖਰੀਦ ਨਾ ਕਰਨ ਨੂੰ ਲੈ ਕੇ ਕਿਸਾਨਾਂ ਵੱਲੋਂ ਕੀਤਾ ਗਿਆ ਇੰਸਪੈਕਟਰ ਦਾ ਘਿਰਾਓ ਅਤੇ ਮੌਕੇ ਤੇ ਪਹੁੰਚੀ ਪੁਲਿਸ। ਮਾਮਲਾ ਬਠਿੰਡਾ ਦੇ ਪਿੰਡ ਜੈ ਸਿੰਘ ਵਾਲਾ ਦਾ। ਸ਼ਨੀਵਾਰ ਸ਼ਾਮ ਨੂੰ 5 ਵਜੇ ਦੇ ਲਗਭਗ ਬਠਿੰਡਾ ਦੇ ਪਿੰਡ ਜੈ ਸਿੰਘ ਵਾਲਾ ਦੀ ਦਾਣਾ ਮੰਡੀ ਦੇ ਅੰਦਰ ਕਿਸਾਨਾਂ ਵੱਲੋਂ ਮੋਇਸਚਰ ਜ਼ਿਆਦਾ ਹੋਣ ਦੇ ਕਾਰਨ ਕਣਕ ਦੀ ਖਰੀਦ ਨਾ ਕਰਨ ਨੂੰ ਲੈ ਕੇ ਕਿਸਾਨਾਂ ਵੱਲੋਂ ਕੀਤਾ ਗਿਆ ਇੰਸਪੈਕਟਰ ਦਾ ਘਿਰਾਓ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਗਰੁੱਪ ਦੇ ਆਗੂ ਕਿਸਾਨਾਂ ਨੇ ਬੋਲਦਿਆਂ ਕਿਹਾ ਕਿ ਸਰਕਾਰ ਜਾਣਬੁੱਝ ਕੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਇਹ ਸਿਰਫ ਮੰਡੀਆਂ ਬੰਦ ਕਰਨ ਦੀ ਸਰਕਾਰ ਦੀ ਇੱਕ ਚਾਲ ਹੈ। ਮੋਇਸਚਰ ਰਾਤ ਮੀਂਹ ਪੈਣ ਦੇ ਕਾਰਨ ਜ਼ਿਆਦਾ ਹੋ ਚੁੱਕਾ ਹੈ, ਲੇਕਿਨ ਇਸ ਤੋਂ ਪਹਿਲਾਂ ਕਣਕ ਬਿਲਕੁਲ ਸੁੱਕੀ ਸੀ। ਪਿਛਲੇ 12-13 ਦਿਨਾਂ ਤੋਂ ਕਿਸਾਨ ਇੱਥੇ ਮੰਡੀਆਂ ਬੈਠੇ ਹਨ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਇਸ ਇੰਸਪੈਕਟਰ ਨੂੰ ਇੱਥੇ ਬਿਠਾ ਲਿਆ ਗਿਆ ਹੈ। ਜਿੰਨਾ ਚਿਰ ਕੋਈ ਸੀਨੀਅਰ ਅਧਿਕਾਰੀ ਨਹੀਂ ਆਵੇਗਾ, ਓਨਾ ਚਿਰ ਸਾਡੇ ਵੱਲੋਂ ਇਸ ਨੂੰ ਇੱਥੋਂ ਨਹੀਂ ਜਾਣ ਦਿੱਤਾ ਜਾਵੇਗਾ। ਦੇਖੋ ਤਸਵੀਰਾਂ, ਮੌਕੇ ਤੇ ਪੁਲਿਸ ਵੀ ਪਹੁੰਚ ਚੁੱਕੀ ਹੈ। ਇਹਨਾਂ ਵੱਲੋਂ ਇੰਸਪੈਕਟਰ ਦਾ ਘਿਰਾਓ ਕੀਤਾ ਗਿਆ। ਇੰਸਪੈਕਟਰ ਨੂੰ ਮੰਡੀ ਦੇ ਵਿੱਚ ਹੀ ਇੱਕ ਵਾਰੀ ਬਿਠਾ ਲਿਆ ਗਿਆ ਹੈ ਅਤੇ ਮੌਕੇ ਤੇ ਪੁਲਿਸ ਵੀ ਆ ਚੁੱਕੀ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਮਨਜੀਤ ਸਿੰਘ ਧਨੇਰ ਦੀ ਅਗਵਾਈ ਦੇ ਵਿੱਚ ਸਾਡੀ ਜਥੇਬੰਦੀ ਚੱਲਦੀ ਹੈ। ਬਲਾਕ ਸੰਗਤ ਦਾ ਮੈਂ ਜਨਰਲ ਸਕੱਤਰ ਹਾਂ ਜੀ।
ਕੀ ਗੱਲ ਹੋਈ ਅੱਜ ਤੁਹਾਨੂੰ ਜੈ ਸਿੰਘ ਆਉਣਾ?
ਜੈ ਸਿੰਘ ਇਹ ਜੀ 10 ਤਰੀਕ ਦੇ ਬੈਠੇ ਆ, ਜਿਹੜਾ ਕਿਸਾਨਾਂ ਨੇ ਕਣਕਾਂ ਵੱਢੀਆਂ ਸੀ ਉਦੋਂ ਇਹ ਕਣਕਾਂ ਚੱਲ ਇੱਕ ਦੋ ਦਿਨ ਹੋ ਸਕਦਾ ਸੀ ਵੀ ਕੋਈ ਸਲਾਬੀਆਂ ਹੋਣ, ਪਰ ਉਦੋਂ ਇਹ ਸੁੱਕਣ ਦੇ ਬਾਵਜੂਦ ਵੀ ਉਸ ਤਾਂ ਇਹ ਸਭ ਤੋਂ ਵੱਧ ਅਣਗਹਿਲੀ ਹੈ ਜਿਹੜੀ ਮਾਰਕੀਟ ਕਮੇਟੀ ਵਾਲਿਆਂ ਦੀ ਹੈ। ਤੇ ਉਦੋਂ ਜਿਹੜਾ ਇੱਥੇ ਮਾੜਾ ਤੇ ਘਟੀਆ ਵਿਹਾਰ ਕਰਦਾ ਹੈ, ਉਹ ਇੱਥੋਂ ਦਾ ਇੰਸਪੈਕਟਰ ਹੈ ਜਿਹੜਾ ਇਹ ਕਰ ਰਿਹਾ ਹੈ ਵੀ ਮੈਂ 5 ਦਿਨ ਨਹੀਂ ਆਉਂਦਾ ਜੀ, ਮੈਂ 4 ਦਿਨ ਨਹੀਂ ਆਉਂਦਾ, ਕੋਈ ਮੰਡੀ 'ਚ ਗੇੜਾ ਨਹੀਂ ਮਾਰਦਾ। ਜਿਹੜਾ ਮਾਰਕੀਟ ਕਮੇਟੀ ਵਾਲਾ ਹੈ, ਇੱਕ ਦਿਨ ਪਹਿਲਾਂ ਵੇਖਿਆ ਗਿਆ ਹੈ ਵੀ ਇੱਥੇ ਉਹ ਮੰਡੀ 'ਚ ਆਇਆ ਇਹਨਾਂ ਵੱਲੋਂ, ਤੇ ਇੱਕ ਦਿਨ ਇਹ ਅੱਜ ਆਇਆ ਜਦੋਂ ਸਾਰਾ ਇਹ ਰੌਲਾ ਪੈ ਗਿਆ, ਇੱਥੇ ਇਹਨਾਂ ਨੂੰ ਬਹਾ ਲਿਆ ਇੰਸਪੈਕਟਰ ਨੂੰ, ਉਸੇ ਨੇ ਇਹਨਾਂ ਨੂੰ ਫੋਨ ਕਰਿਆ। ਕੋਈ ਇਹਨਾਂ ਨੇ ਮੌਇਸਚਰ ਨਹੀਂ ਚੈੱਕ ਕਰਨਾ ਸੀ। ਹੁਣ ਜਦੋਂ ਰਾਤ ਮੀਂਹ ਪੈ ਗਿਆ, ਹੁਣ ਆਪਾਂ ਨੂੰ ਪਤਾ ਹੈ ਵੀ ਕੋਈ ਵੀ 15 ਜਾਂ 14 ਤੋਂ ਘੱਟ ਮੌਇਸਚਰ ਨਹੀਂ ਆਉਂਦਾ। ਉਸ ਨੂੰ ਹੁਣ ਇਹ ਚੈੱਕ ਕਰਕੇ ਵੀ ਜਿਹੜੀ ਕੋਈ ਅੱਜ ਕਣਕ ਵੱਢੀ ਹੈ ਉਹਦਾ ਕੋਈ 12 ਜਾਂ 13 ਹੈ, ਉਹ ਅਸੀਂ ਕਰ ਦਿੰਨੇ ਆ, ਪਰ ਜਿਹੜੇ ਹੁਣ 15-15 ਦਿਨਾਂ ਦੇ ਇੱਥੇ ਬੈਠੇ ਨਾ, ਉਦੋਂ ਪਹਿਲਾਂ ਇਹਨਾਂ ਨੇ ਇੱਕ ਵਾਰੀ ਵੀ ਆ ਕੇ ਇਹਨਾਂ ਦੀ ਸਾਰ ਨਹੀਂ ਲਈ। ਤੇ ਉਹੀ ਸਰਕਾਰ ਦਾ ਜਿਹੜਾ ਸਿਸਟਮ ਹੈ ਮੰਡੀਆਂ ਖਤਮ ਕਰਨ ਵਾਲਾ, ਉਹ ਇਹਨਾਂ ਦੀ ਨੀਤੀ ਦੱਸਦੀ ਹੈ ਹੁਣ ਵੀ ਲੋਕਾਂ ਨੂੰ ਜੇ ਆਪਾਂ ਮੰਡੀਆਂ ਦੇ ਵਿੱਚੋਂ ਐਸ ਲੋਟ ਹੈਰਾਨ ਕਰਾਂਗੇ ਵੀ ਮੌਇਸਚਰ ਝੋਨੇ ਦਾ ਤਾਂ ਹੁੰਦਾ ਸੀ, ਐਤਕੀ ਇਹਨਾਂ ਨੇ ਕਣਕ ਦਾ ਵੀ ਕਰਤਾ, ਵੀ ਫੇਰ ਇਹ ਮੰਡੀਆਂ ਖਤਮ ਹੋਣਗੀਆਂ, ਫੇਰ ਲੋਕ ਸਾਈਲੋ ਦੇ ਵਿੱਚ ਕਣਕਾਂ ਲਾਉਣਗੇ ਤੇ ਫੇਰ ਹੀ ਇਹ ਆਪਦੇ ਗੋਦਾਮ ਭਰ ਕੇ ਉੱਥੋਂ ਸਿੱਧੀਆਂ ਰੇਲਾਂ 'ਚ ਜਾ ਕੇ ਆ ਮਜ਼ਦੂਰ ਆ ਇਹਨਾਂ ਨੂੰ ਵੀ ਖਤਮ ਕਰ ਦੇਣਾ ਇਹਨਾਂ ਨੇ। ਕਿਸਾਨੀ ਨੂੰ ਖਤਮ ਕਰਨ ਦੇ ਉੱਤੇ ਆਹ ਨੀਤੀਆਂ ਇਹਨਾਂ ਦੀਆਂ, ਉਹ ਪਾਲਿਸੀਆਂ ਸਾਹਮਣੇ ਆਈ ਜਾਂਦੀਆਂ ਹੁਣ।
ਅੱਜ ਤੁਹਾਡੇ ਵੱਲੋਂ ਕੀ ਕੀਤਾ ਗਿਆ ਫਿਰ?
ਸਾਡੇ ਵੱਲੋਂ ਇਹ ਇੱਕ ਤਾਂ ਇੰਸਪੈਕਟਰ ਹੈ ਜੀ ਤੇ ਇੱਕ ਉਹ ਮਾਰਕੀਟ ਕਮੇਟੀ ਵਾਲਾ, ਇਹਨਾਂ ਦਾ ਘਿਰਾਓ ਕਰਕੇ ਇੱਥੇ ਬਹਾਇਆ ਹੈ। ਇਹਨਾਂ ਨੂੰ ਬਹਾਈ ਬੈਠੇ ਹਾਂ ਅਸੀਂ। ਜਿੰਨਾ ਚਿਰ ਸਾਡਾ ਕੋਈ ਉੱਚ ਅਧਿਕਾਰੀ ਆ ਕੇ ਕੋਈ ਮਸਲਾ ਹੱਲ ਨਹੀਂ ਕਰਦਾ, ਓਨਾ ਚਿਰ ਅਸੀਂ ਇਹਨਾਂ ਦਾ ਬਿਲਕੁਲ ਸ਼ਾਂਤਮਈ ਢੰਗ ਨਾਲ ਘਿਰਾਓ ਕਰਕੇ ਰੱਖਾਂਗੇ। ਆਪਦੇ ਨਾਲ ਦਾ ਹੀ ਇਹਨਾਂ ਨੂੰ ਖਾਣਾ ਪੀਣਾ ਦੇਵਾਂਗੇ, ਕੋਈ ਇਹਨਾਂ ਨੂੰ ਅਪਸ਼ਬਦ ਨਹੀਂ ਬੋਲਦਾ। ਬੈਠੇ ਨੇ ਇਹ ਆਰਾਮ ਨਾਲ, ਓਨਾ ਚਿਰ ਇਹਨਾਂ ਨੂੰ ਬੈਠਣਾ ਪਊਗਾ।
ਮੇਰਾ ਨਾਮ ਗੁਰਸੇਵਕ ਸਿੰਘ, ਪਿੰਡ ਜੈ ਸਿੰਘ ਵਾਲਾ, ਬਲਾਕ ਸੰਗਤ ਮੀਤ ਪ੍ਰਧਾਨ।
ਕੀ ਗੱਲ ਹੋਈ ਹੈਗੀ ਜਿਹੜੇ ਤੁਸੀਂ ਕਹਿੰਦੇ ਵੀ ਇੰਸਪੈਕਟਰ ਨੂੰ ਬਾਹਰ ਸੀਗਾ ਤੇ ਕੀ ਕਾਰਨ ਕੀ ਹੈ?
ਕਾਰਨ ਸਾਡਾ ਇਹ ਹੈ ਜੀ, 1 ਤਰੀਕ ਤੋਂ ਬਾਅਦ ਅਸੀਂ ਮੰਡੀਆਂ ਤੇ ਸ਼ੁਰੂ ਹੋਇਆ। ਇਹਨਾਂ ਨੂੰ ਹੁਣ ਸਾਨੂੰ ਬੈਠਣ ਨੂੰ ਅੱਜ 20 ਤਰੀਕ ਹੋ ਗਈ, ਅਸੀਂ 12 ਦਿਨ ਹੋ ਗਏ 13 ਕਣਕ ਆਈ ਪਈ ਨੂੰ, ਸਾਡੀ ਇੱਕ ਢੇਰੀ ਵੀ ਨਹੀਂ ਲੱਗੀ ਜੀ ਮੀਂਹ ਤੋਂ ਪਹਿਲਾਂ। ਉਦੋਂ ਵੀ ਸਿੱਲ ਆਈ ਗਈ ਹੈ ਕਿ ਸਿੱਲ ਖਿਲਾਰ ਦਿਓ। ਹੁਣ ਤੁਸੀਂ ਆਪ ਨਿਗਾਹ ਮਾਰ ਲਓ ਕਿੱਥੇ ਖਿਲਾਰ ਗਏ ਜੀ। ਹੁਣ ਰਾਤ ਫੇਰ ਮੀਂਹ ਪੈ ਗਿਆ। ਹੁਣ ਜੇ ਐ ਇੰਸਪੈਕਟਰ ਆਉਂਦਾ ਹੈ ਤਾਂ ਮਾਰਕੀਟ ਕਮੇਟੀ ਵਾਲਾ ਨਹੀਂ ਦਾ। ਐ ਇੰਸਪੈਕਟਰ ਆਇਆ ਤਾਂ ਵੀ ਮੇਰਾ ਮਸਲਾ ਤਾਂ ਇਹ ਹੈ ਵੀ ਮੇਰੀ ਢੇਰੀ ਸਾਫ਼ ਹੋਵੇ, ਚੈੱਕ ਕਰੀ ਪਈ ਹੋਵੇ, ਆ ਕੇ ਮੈਂ ਲਿਖ ਕੇ ਲੈ ਜਾਊਂ। ਐ ਇੰਸਪੈਕਟਰ ਤਾਂ ਐ ਨਿਕਲਦਾ। ਮਾਰਕੀਟ ਕਮੇਟੀ ਵਾਲਾ ਜਿਹੜਾ ਉਹ ਆਪਦੀ ਮਰਜ਼ੀ ਨਾਲ ਕਰਦਾ। ਉਹ ਮਾਰਕੀਟ ਕਮੇਟੀ ਦਾ ਮੇਰੀ ਢੇਰੀ 13 ਦਾ ਸਵੇਰੇ ਲੱਗੂਗੀ ਤੇ ਦੂਜੇ 2 ਦਿਨ ਬਾਅਦ ਅਸੀਂ ਖਿਲਾਰਤੀ, 2 ਦਿਨ ਬਾਅਦ ਆਇਆ, ਇੰਨੇ ਜਣੇ ਬੈਠੇ ਪੁੱਛ ਲਓ, ਆਹ 14.5 ਆ ਗਈ। ਇਹ ਆਹ ਮਸਲਾ ਜੀ। ਤੇ ਇੱਥੇ ਨਾ ਕੋਈ ਪ੍ਰਬੰਧ ਆ, ਬੈਠੇ ਆ ਭਈਏ ਸਾਰੇ ਵਿਚਾਰੇ। ਕੋਈ ਆ ਨਿਗਾਹ ਮਾਰ ਲਓ, ਕੋਈ ਮਾਰਕੀਟ ਕਮੇਟੀ ਵਾਲੇ ਸਾਡੇ ਇੱਕ ਪ੍ਰਬੰਧ ਵੀ ਵਿਖਾ ਦਿਓ। ਆ ਸੜਿਆ ਪਾਣੀ ਆ, ਭਾਵੇਂ ਕੈਮਰਾ ਲਾ ਕੇ ਵਿਖਾ ਦਿਓ, ਇਹੀ ਪੀਂਦੇ ਆ ਵਿਚਾਰੇ। ਤੇ ਲੈਟਰੀਨਾਂ ਕੱਲ੍ਹ ਬਣਾਈਆਂ ਇਹਨਾਂ ਨੇ ਦੋ, ਤੇ ਬੰਦਾ ਇੱਥੇ ਘੱਟ ਤੋਂ ਘੱਟ 70 ਬੰਦੇ ਹੋਣਗੇ।
ਅੱਜ ਫਿਰ ਇੰਸਪੈਕਟਰ ਨਾਲ ਕੀ ਕਾਰਵਾਈ ਕੀਤੀ, ਬਹਾਇਆ ਗਿਆ ਕਿ ਨਹੀਂ?
ਅਸੀਂ ਤਾਂ ਜੀ ਇੱਥੇ ਭਾਈ ਬੈਠੇ ਉਹਨਾਂ ਜ਼ਿਕਰ ਹੁਣ ਸਾਡੇ ਨਾਲ ਗੱਲਬਾਤ ਕਰਦਾ ਮੋਚਰ, ਹੁਣ ਵੇਖ ਲੈਣਾ ਮੈਂ ਐਂ ਹੁਣ ਸਾਨੂੰ ਵੀ ਪਤਾ ਜੀ ਹੁਣ ਆਊ ਮੋਚਰ ਕਿਵੇਂ। ਹੁਣ ਅਸੀਂ ਤਾਂ ਜੀ ਇੱਥੇ ਬੈਠੇ ਹਾਂ, ਅਸੀਂ ਤਾਂ ਨਾ ਜਾਗੇ ਉਹਨਾਂ ਦੇ ਨਾ ਜਾਣਦੇ ਹਾਂ। ਜੇ ਸਾਡੇ ਤੇ ਕੋਈ ਪੁਲਿਸ ਵਾਲੇ ਨੇ ਕਰਨਾ ਹੈ, ਚੱਕ ਲੈਣ ਸਾਨੂੰ, ਪਰਚੇ ਕੋਈ ਪਾ ਦੇਣ, ਕੁਛ ਵੀ ਕਰ ਦੇਣ, ਅਸੀਂ ਤਾਂ ਇਹਨੂੰ ਜਾਣਦੇ ਨਹੀਂ, ਸਾਨੂੰ ਵੀ ਲੈ ਜਾਣ ਨਾਲ ਭਾਵੇਂ ਕਿੱਥੇ ਮਰਜ਼ੀ। ਇਹਨੂੰ ਦੇਵਾਂਗੇ, ਰੋਟੀ ਵੀ ਦੇਵਾਂਗੇ, ਚਾਹ ਪਾਣੀ ਵੀ ਪਿਆਵਾਂਗੇ। ਜਿਹੋ ਜਿਹਾ ਹੱਥ ਨੇ ਮਾਨ ਤਾਨ ਹੁੰਦਾ, ਉਹੋ ਜਿਹਾ ਅਸੀਂ ਮਾਨ ਤਾਨ ਵੀ ਇਹਦਾ ਕਰਾਂਗੇ।
ਕਿੰਨਾ ਚਿਰ ਨਹੀਂ ਜਾਣ ਦਿੰਦੇ?
ਜਾਣ ਦੇਣਾ ਕਿ ਸਾਡੇ ਕੋਈ ਉੱਚ ਅਧਿਕਾਰੀ ਗੱਲ ਨਹੀਂ ਸਾਡੀ ਸੁਣਦਾ, ਗੱਲ ਸੁਣੂਗਾ ਤਾਂ ਫਿਰ ਅਸੀਂ ਕੋਈ ਸਾਨੂੰ ਗੱਲ ਹੱਲ ਪਤਾ ਰਾਹ ਪਾਊ ਕੋਈ, ਤਾਂ ਫਿਰ ਅਸੀਂ ਉਹਨਾਂ ਦੀ ਕੰਨੀ
ਪੁਲਿਸ ਵੀ ਆਈ ਸੀ, ਫਿਰ ਉਹਨਾਂ ਨੇ ਕੀ ਕਰਦੇ?
ਪੁਲਿਸ ਆਂਹਦੀ ਹੈ ਜੀ, ਮੈਂ ਤੁਹਾਡਾ ਸਮਝੌਤਾ ਕਰਾ ਦਿੰਦੇ ਹਾਂ। ਸਮਝੌਤਾ ਸਾਡਾ ਕਾਹਦਾ ਜੀ? ਐਂ ਤਾਂ ਸਾਨੂੰ ਆਪਸ ਵਿੱਚ ਜ਼ਿਮੀਂਦਾਰਾਂ ਨੂੰ ਲੜਾਉਂਦੇ ਆ। ਜਿਹੜਾ ਨੂੰ ਅੱਜ 12 ਦਿਨ ਹੋ ਗਏ ਬੈਠਿਆਂ ਨੂੰ, ਉਹਨਾਂ ਦੀ ਸਾਰੀ ਭਿੱਜ ਗਈ। ਜਿਹੜੀ ਹੁਣ ਸਵੇਰੇ ਆਈ, 2 ਦਿਨਾਂ ਚ ਆਜੂ ਕਣਕ, ਉਹਨਾਂ ਦੀ ਤਲੂਕ ਹੈ, ਉਹਨਾਂ ਦਾ ਮੋਚਰ ਸਹੀ ਆਊ। ਮੰਡੀ 'ਚ ਥਾਂ ਨਹੀਂ ਜੀ ਖਿਲਾਰਨ ਨੂੰ, ਮੰਡੀ 'ਚ ਥਾਂ ਨਹੀਂ ਖਿਲਾਰਨ ਨੂੰ, ਉਹ ਵਿਕ ਜੂ, ਸਾਨੂੰ ਜੱਟਾਂ ਨੂੰ ਲੜਾਉਣਗੇ। ਇੱਥੇ ਜੱਟ ਇਹੋ ਜਿਹੇ ਹੁੰਦੇ ਆਪਾਂ। ਉਹਨੇ ਤੋਲਤੀ ਅੱਜ ਆਈ ਸੀ, ਮੈਨੂੰ 15 ਦਿਨ ਹੋ ਗਏ। ਇਹਨਾਂ ਨੇ ਜੀ ਸਰਕਾਰ ਨੇ ਅਸਲ ਭਗਵੰਤ ਮਾਨ ਨੇ ਸਾਡੀ ਤਾਂ ਫੱਟੀ ਬੋਚੀ। ਹਾਂ।
ਕੀ ਮੰਗ ਕਰਦੇ ਹੋ?
ਮੰਗ ਤਾਂ ਸਾਡੀ ਇਹੀ ਹੈ ਜੀ, ਸਾਡੀ ਤਾਂ ਅਸਲੀ ਮੰਗ ਵੀ ਸਾਡੀ ਸਮੱਸਿਆ ਸੁਣੀ ਜਾਵੇ, ਸਾਨੂੰ ਹੈਰਾਨ ਨਾ ਕਰਿਆ ਜਾਵੇ। ਹੁਣ ਤੁਸੀਂ ਅਸੀਂ ਖਿਲਾਰ ਕੇ ਕਿੱਥੇ ਜੀ ਨੂੰ ਐਂ ਦੱਸੋ। ਆ ਭਈਏ ਆ ਕਿਹੜੇ, ਇਹ ਵੀ ਭੱਜਣ ਨੂੰ ਤਿਆਰ ਆ ਜੀ। ਮੀਂਹ ਆ ਗਿਆ, ਢੱਕ ਦਿਓ, ਖਿਲਾਰ ਦਿਓ, ਕਿੰਨਾ ਖਿਲਾਰਨ ਜੀ, ਭੁੱਖੇ ਤੇ ਆਏ ਨੇ। ਇਹ ਆਪਦੀ ਦਿਹਾੜੀ ਕੰਨੋਂ ਬੈਠੇ, ਚਾਹ ਪਾਣੀ ਇਹਨਾਂ ਨੂੰ ਕੋਈ ਨਹੀਂ ਵਿਚਾਰਿਆਂ ਨੂੰ ਇੱਥੇ।
ਇਹ ਤੁਹਾਡੇ ਵਾਸਤੇ ਤਰਪਾਲਾਂ ਦਾ ਕੋਈ ਪ੍ਰਬੰਧ ਕੀਤਾ ਹੈ ਢੱਕਣ ਵਾਸਤੇ?
ਤਰਪਾਲਾਂ ਆੜ੍ਹਤੀਆਂ ਨੇ ਲਿਆ ਕੇ ਦਿੱਤੀਆਂ ਪਾਟੀਆਂ ਪੁਰਾਣੀਆਂ, ਉਹ ਬੋਰੀਆਂ ਦੀਆਂ ਤਰਪਾਲਾਂ ਜੀ ਮੋਟੀਆਂ ਹੁਣ ਤਾਂ ਹੈ, ਉਹ ਹਨੇਰੀ ਆ ਜਾਂਦੀ ਹੈ, ਫੇਰ ਉੱਡ ਜਾਂਦੀ ਹੈ। ਸੰਗਾ ਸਾਡੀ ਤਾਂ ਕੋਈ ਬਾਹਲੀ ਖਿਲਾਰਦੇ ਆ ਜੀ।
ਕਹਿੰਦੇ ਚਾਹ ਪਾਣੀ ਦਾ ਜਿਹੜਾ ਪ੍ਰਬੰਧ ਇਹਨਾਂ ਨੇ ਕਰਨਾ ਹੁੰਦਾ, ਉਹ ਕਰਿਆ ਗਿਆ?
ਮਾਰਕੀਟ ਕਮੇਟੀ ਨੇ ਜਿਹੜਾ ਪਾਣੀ ਕਰਿਆ, ਅੱਜ ਕੈਮਰੇ ਲਾ ਕੇ ਵੇਖ ਲਓ ਜੀ, ਆਹ ਹੌਦ ਤੋਂ ਭਰ ਕੇ ਦਿੰਦੇ ਆ ਪਾਣੀ ਆ ਪਿਆ। ਸਾਰੇ ਇਹ ਪੀਂਦੇ, ਸਾਰੇ ਹੀ ਅਸੀਂ ਪੀ ਜਾਂਦੇ ਆ। ਸੜਿਆ ਪਾਣੀ ਜਿਹੜਾ ਸੂਏ ਚੋਂ ਆਉਂਦਾ, ਉਹੀ ਪਾਣੀ ਤੇ ਜਾਂ ਸਾਡਾ ਬੋਰ ਆ, ਬੋਰ ਨਹੀਂ ਚੱਲਦਾ, ਉੱਥੋਂ ਭਰ ਕੇ ਲਿਆਉਂਦੇ।
ਹੋਰ ਛਾਂ ਦਾ ਜਾਂ
ਛਾਂ ਦਾ ਜੀ ਕੋਈ ਇੱਥੇ ਕੋਈ ਪ੍ਰਬੰਧ ਨਹੀਂ, ਡੱਕਾ ਇੱਕ ਵੀ। ਅਸੀਂ ਇਹ ਘੱਟ ਤੋਂ ਘੱਟ 70 80 ਦੇ ਭੱਗੇ ਆ ਤੇ 100 ਜ਼ਿਮੀਂਦਾਰ ਹੋਊ। ਆਹ ਤੁਸੀਂ ਕੈਮਰਾ ਵਿਖਾ ਦਿਓ ਇਹਨੂੰ, ਕਿੰਨੀ ਹਨੇਰੀ ਬੁੱਲਾ ਆਉਂਦਾ ਰਾਤ ਨੂੰ ਇੱਥੇ ਸਾਡੇ, ਇੱਥੇ ਵਿਚਾਰੇ ਇਕੱਠੇ ਹੋ ਕੇ ਬਹਿ ਜਾਂਦੇ ਕੁਕੜੀਆਂ ਨੂੰ, ਫੇਰ ਉੱਠਦੇ ਆ ਕਦੇ ਰਾਤ 11:45 ਵਜੇ ਹਟਿਆ, 11:45 ਵਜੇ ਕੇ ਸਾਰੇ ਇੱਥੇ ਬੈਠੇ ਆ।
ਕੋਈ ਬਾਥਰੂਮਾਂ ਦਾ ਪ੍ਰਬੰਧ ਹੈਗਾ?
ਕੋਈ ਨਹੀਂ ਜੀ, ਉਹ ਲੋ ਬਾਥਰੂਮ ਹੁਣ ਬਣਾਏ ਇਹਨਾਂ ਨੇ ਇੱਕ ਦੋ ਦਿਨਾਂ 'ਚ, ਡੱਕਾ ਹੀ ਨਹੀਂ ਬਣਾਇਆ।
ਕਿਆ ਬਣਾਇਆ?
ਦੋ ਆ ਜੀ, ਦੋ ਆ, ਉਹ ਲੈਟਰੀਨਾਂ ਜੀ ਬਸ ਕੱਢਣਾ।
ਤੇ ਕੋਈ
ਕੋਈ ਲਾਈਟਾਂ ਹੈਗੀਆਂ ਜੀ ਜ਼ਰੂਰ, ਲਾਈਟਾਂ ਇਹ ਨਹੀਂ ਆਖਦੇ ਵੀ ਲਾਈਟਾਂ ਹੈਗੀਆਂ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ?
ਮੇਰੀ ਏਜੰਸੀ ਮਾਰਕਫੈੱਡ ਹੈ ਜੀ, ਮੇਰਾ ਨਾਮ ਸੁਖਵਿੰਦਰ ਸਿੰਘ ਹੈ ਤੇ ਜੈ ਸਿੰਘ ਵਾਲੇ ਮੇਰੀ ਖਰੀਦ ਤੇ ਡਿਊਟੀ ਲੱਗੀ ਹੋਈ ਹੈ।
ਕੀ ਗੱਲ ਹੋਈ ਅੱਜ? ਕਹਿੰਦੇ ਤੁਹਾਡਾ ਘਿਰਾਓ ਕੀਤਾ ਗਿਆ, ਕੀ ਕਾਰਨ ਕੀ ਹੈ?
ਸਰ, ਇੱਥੇ ਪਿਛਲੇ 5-4 ਦਿਨਾਂ ਤੋਂ ਨਾ ਬਹੁਤ ਜ਼ਿਆਦਾ ਮੋਇਸਚਰ ਵਾਲੀਆਂ ਜਿਹੜੀਆਂ ਢੇਰੀਆਂ ਹੈ, ਉਹ ਆਈਆਂ ਹੋਈਆਂ ਸੀ। ਅਸੀਂ ਡੀਸੀ ਸਾਹਿਬ ਦੇ ਵੀ ਤੇ ਡੀਐਫਐਸਸੀ ਮੈਡਮ ਦੇ ਵੀ ਧਿਆਨ ਚ ਲਿਆਤਾ ਸੀ ਵੀ ਇਹ ਢੇਰੀਆਂ ਨੂੰ ਚੁਕਵਾਇਆ ਜਾਵੇ ਤਾਂ ਜੋ ਦੂਜੀਆਂ ਜਿਹੜੀਆਂ ਢੇਰੀਆਂ ਉਹ ਸੁਚਾਰੂ ਰੂਪ ਨਾਲ ਖਰੀਦ ਹੋ ਸਕੇ। ਹੁਣ ਫਾਰਮਰ ਕਹਿੰਦੇ ਵੀ ਇੱਕ ਪਾਸੇ ਲੱਗ ਕੇ ਭਾਵੇਂ ਉਹ 18 ਮੋਇਸਚਰ ਆ, ਭਾਵੇਂ 14 ਮੋਇਸਚਰ ਆ, ਸਾਰੀਆਂ ਖਰੀਦੋ। ਉਹ ਜਿਹੜੀਆਂ ਅਸੀਂ ਖਰੀਦ ਨਹੀਂ ਕਰ ਸਕਦੇ।
ਕਿੰਨਾ ਮੋਇਸਚਰ ਆ ਰਿਹਾ ਹੈ?
ਮੋਇਸਚਰ ਸਰ, ਜਿਹੜੀਆਂ ਪੁਰਾਣੀਆਂ ਢੇਰੀਆਂ ਪਈਆਂ ਜੀ, ਉਹਨਾਂ ਦਾ 14.5 ਤੋਂ ਲੈ ਕੇ 18, 19 ਤੱਕ ਪਿਆ ਜੀ।
ਅੱਜ ਫਿਰ ਕੀ ਕੀਤਾ ਕਿਸਾਨਾਂ ਨੇ?
ਅੱਜ ਕਹਿੰਦੇ ਸੀ ਵੀ, ਕਹਿੰਦੇ ਵੀ ਇੱਕ ਪਾਸੇ ਲੱਗ ਕੇ ਸਾਰੀ ਖਰੀਦੋ ਜੀ। ਮੈਂ ਕਿਹਾ ਵੀ ਸਾਡੀ ਜਿਹੜੀ ਸਪੈਸੀਫਿਕੇਸ਼ਨ ਦੇ ਵਿੱਚ ਆਉਂਦੀ, ਅਸੀਂ ਖਰੀਦ ਲਾਂਗੇ।
ਪੁਲਿਸ ਵੀ ਬੁਲਾਈ ਫਿਰ ਤੁਹਾਡੇ ਕੋਲ, ਕੀ ਕਹਿੰਦੇ? ਪੁਲਿਸ ਕਿਉਂ ਬੁਲਾਈ ਪਈ?
ਪੁਲਿਸ ਦਾ ਤਾਂ ਅਸੀਂ ਤਾਂ ਬੁਲਾਈ ਨਹੀਂ ਜੀ, ਪਤਾ ਨਹੀਂ ਕਿਵੇਂ ਆਈ ਹੈ।
ਉੱਚ ਅਧਿਕਾਰੀਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਹੈ ਕਿ?
ਹਾਂ, ਮੈਂ ਜਾਣਕਾਰੀ ਦੇ ਦਿੱਤੀ ਸੀ ਸਰ।
ਹੁਣ ਕਿਹੜੇ ਜਾਣ ਨਹੀਂ ਦਿੰਦੇ ਅਸੀਂ ਫਿਰ ਕੀ
ਚਲੋ ਕੋਈ ਨਹੀਂ, ਬੈਠੇ ਆ ਜੀ।